ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਪੰਜਾਬ ਦੇ ਹਾਲਾਤਾਂ ਨੂੰ ਦੇਖਣ ਵਾਸਤੇ ਪਹੁੰਚੇ ਹੋਏ ਨੇ, ਕਿਉਂਕਿ ਹੜ੍ਹਾਂ ਕਾਰਨ ਪੰਜਾਬ ਦੇ ਬਹੁਤ ਜ਼ਿਲ੍ਹਿਆਂ ਦਾ ਨੁਕਸਾਨ ਹੈ ਜਿਹੜਾ ਹੋਇਆ, ਔਰ ਪੰਜਾਬ ਦੇ ਮੁੱਖ ਮੰਤਰੀ ਸਮੇਤ ਬਾਕੀ ਮੰਤਰੀਆਂ ਨੂੰ ਤੇ ਹੋਰ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਵੀ ਵੱਡੀ ਆਸ ਹੈ ਕਿ ਨਰਿੰਦਰ ਮੋਦੀ ਨੇ ਜਿਹੜੇ ਵੱਡਾ ਪੈਕੇਜ ਪੰਜਾਬ ਨੂੰ ਦੇ ਕੇ ਜਾਣਗੇ। ਪਰ ਇੱਕ ਤੁਹਾਨੂੰ ਦੂਸਰੀ ਗੱਲ ਦਿਖਾਉਂਦੇ ਹਾਂ ਕਿ ਇੱਥੇ ਕੇਂਦਰ ਸਰਕਾਰ ਦਾ ਪੰਜਾਬ ਨਾਲ ਕਿਹੋ ਜਿਹਾ ਵਿਤਕਰਾ ਹੈ। ਸਾਡੇ ਨਾਲ ਕਾਲਸਨਾ ਪਿੰਡ ਦੇ ਸਰਪੰਚ ਨੇ, ਜਿਨ੍ਹਾਂ ਨੂੰ ਪੰਦਰਾਂ ਅਗਸਤ ਤੇ ਕੇਂਦਰ ਦੀ ਸਰਕਾਰ ਵੱਲੋਂ ਵਿਸ਼ੇਸ਼ ਸਨਮਾਨ ਦੇਣ ਵਾਸਤੇ ਬੁਲਾਇਆ ਗਿਆ ਸੀ, ਤੇ ਤੇ ਜਦੋਂ ਸਰਪੰਚ ਅੰਮ੍ਰਿਤਧਾਰੀ ਹੋਣ ਕਰਕੇ ਲਾਲ ਕਿਲੇ ਵਿੱਚ ਐਂਟਰ ਹੋਣ ਲਈ ਗਏ ਤਾਂ ਉਹਨਾਂ ਨੂੰ ਚਾਰ ਇੰਚੀ, ਸਿਰਫ ਚਾਰ ਇੰਚੀ ਕਿਰਪਾਨ ਪਾਏ ਹੋਣ ਕਰਕੇ ਐਂਟਰ ਨਹੀਂ ਹੋਣ ਦਿੱਤਾ ਗਿਆ। ਸਾਡੇ ਨਾਲ ਨੇ ਕਾਲਸਨਾ ਪਿੰਡ ਦੇ ਸਰਪੰਚ ਗੁਰਧਿਆਨ ਸਿੰਘ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਾਰਨ ਰਿਹਾ, ਕਿੰਨੀ ਕੁ ਜਲਾਲਤ ਜਾਂ ਬੇਇੱਜ਼ਤੀ ਮੰਨ ਰਹੇ ਨੇ ਇੱਕ ਸਿੱਖ ਹੋਣ ਦੇ ਨਾਤੇ ਕਿ ਉਹਨਾਂ ਨੂੰ ਸੱਦਾ ਦੇਣ ਦੇ ਬਾਵਜੂਦ ਵੀ ਲਾਲ ਕਿਲੇ ਦੇ ਅੰਦਰ ਐਂਟਰ ਨਹੀਂ ਹੋਣ ਦਿੱਤਾ ਗਿਆ।
ਕਿੰਨੀ ਵਧੀਆ ਨਾ ਕਿੱਡੀ ਗੱਲ। ਦੱਸਣਾ ਵੀ ਥੋੜਾ ਜਿਹਾ ਬਰੀਫ ਕਰ ਦਿਓ।
ਲਓ ਜੀ, ਫੜਾਓ ਮੈਡਮ ਨੂੰ ਫੜਾਓ। ਤੁਸੀਂ ਫੜਾ ਦਿਓ ਜਾਂ ਵੀ ਦੇ ਦਿਓ, ਇਕੱਠੇ ਦੇ ਦਿਓ, ਇਕੱਠੇ ਦੇ ਦਿਓ ਦੋਨੇ ਚੀਜ਼ਾਂ।
ਵਿੱਚ ਵੱਜਾਂ ਆਈ ਜਾਂਦੀਆਂ।
ਫੜਾਓ ਮੈਡਮ, ਪ੍ਰਸ਼ੰਸਾ ਪੱਤਰ ਫੜਾਓ ਨਾ।
ਹੈਂਡ 'ਚ ਫੜਾ ਦਿਓ ਇੱਕ ਵਾਰੀ, ਸਨੈਪ ਹੋ ਜੂਗੀ। ਇੱਕ ਵਾਰੀ ਹੱਥ ਲਵਾ ਦੇਗਾ, ਦੂਜੀ ਤਰ੍ਹਾਂ, ਦੂਜੀ ਤਰ੍ਹਾਂ, ਹਾਂ ਬਸ।
ਫੜਾਓ ਫੜਾਓ। ਹਾਂਜੀ, ਬਸ ਇੱਦਾਂ ਫੜਾਓ।
ਇਹ ਅਵਾਰਡ ਹੈ ਜਿਹੜਾ ਤੁਹਾਨੂੰ ਮਿਲਿਆ ਸੀ ਸਰਪੰਚ ਸਾਹਿਬ, ਤੁਸੀਂ ਕਿਹਨੂੰ ਵਾਪਸ ਮੋੜਿਆ ਔਰ ਇਹਦਾ ਕੀ ਕਾਰਨ ਰਿਹਾ?
ਇਹ ਅੱਜ ਸਾਡੇ ਨਾਭੇ ਦੇ ਜਿਹੜੇ ਐਸਡੀਐਮ ਨੇ ਇਸਮਤ ਵਿਜੇ ਸਿੰਘ ਜੀ, ਉਹਨਾਂ ਨੂੰ ਆਪਾਂ ਵਾਪਸ ਕੀਤਾ ਜੀ। ਤੇ ਉਹ ਜਿਹੜਾ ਆਪਾਂ ਨੇ ਗ੍ਰਾਮ ਸਭਾ ਦਾ ਮਤਾ ਪਾਇਆ ਸੀ ਪਿੰਡ ਨੇ, ਤੇ ਪਿੰਡ ਵੱਲੋਂ ਸਾਰਾ ਰੋਸ ਸੀ, ਪਿੰਡ ਵਾਲਿਆਂ ਨੇ ਕਿਹਾ ਵੀ ਇਹ ਵਾਪਸ ਕਰਨਾ। ਇੱਕ ਵਾਰੀ ਅਸੀਂ ਪਹਿਲਾਂ ਆਏ ਸੀ, ਮੈਡਮ ਨਹੀਂ ਸਾਨੂੰ ਮਿਲੇ, ਤੇ ਫਿਰ ਅੱਜ ਅਸੀਂ ਦੁਬਾਰਾ ਆ ਕੇ ਉਹਨਾਂ ਨੂੰ ਵਾਪਸ ਕੀਤਾ ਜੀ।
ਕਾਹਦਾ ਅਵਾਰਡ ਅਵਾਰਡ ਕਾਹਦਾ ਮਿਲਿਆ ਸੀ, ਇਸ ਚੀਜ਼ ਵਾਸਤੇ ਤੁਸੀਂ ਵਾਪਸ?
ਇਹ ਮਿਲਿਆ ਸੀ ਜੀ ਆਪਾਂ ਨੂੰ ਪੰਦਰਾਂ ਅਗਸਤ ਤੇ ਇਨਵੀਟੇਸ਼ਨ ਮਿਲਿਆ ਸੀ, ਉੱਥੇ ਗਏ ਸੀ। ਉਹਦੇ ਆਪਾਂ ਨੂੰ ਓਡੀਐਫ ਪਲੱਸ ਮਾਡਲ ਹੋਣ ਕਰਕੇ ਆਪਣਾ ਪਿੰਡ ਉਹਦੇ ਅਗੇਂਸਟ ਮਿਲਿਆ ਸੀ। ਜਲ ਜੀਵਨ ਮਿਸ਼ਨ ਤੇ ਹੋਰ ਕਾਫੀ ਪ੍ਰੋਜੈਕਟ ਆਪਣੇ ਵਧੀਆ ਚੱਲ ਰਹੇ ਨੇ, ਪਿੰਡ ਸਾਫ਼ ਸੁਥਰਾ, ਉਹਦੇ ਬੇਸ ਆਪਾਂ ਨੂੰ ਮਿਲਿਆ ਸੀ। ਤੇ ਉੱਥੇ ਆਪਾਂ ਨੂੰ ਸ੍ਰੀ ਸਾਹਿਬ ਲਈ ਅਲਾਉ ਨਹੀਂ ਕੀਤਾ ਉਹਨਾਂ ਨੇ, ਮੈਂ ਅੰਮ੍ਰਿਤਧਾਰੀ ਸਰਪੰਚ ਹਾਂ, ਤੇ ਉਸ ਕਰਕੇ ਵਾਪਸ ਆ ਗਏ ਸੀ। ਤੇ ਫਿਰ ਉਹੀ ਰੋਸ ਹੋਇਆ ਪਿੰਡ ਵਾਲਿਆਂ ਦਾ, ਫਿਰ ਗ੍ਰਾਮ ਸਭਾ ਦਾ ਮਤਾ ਕਰਕੇ ਉਹ ਕਹਿੰਦੇ ਵੀ ਅਸੀਂ ਇਹ ਅਵਾਰਡ ਵੀ ਨਹੀਂ ਦਿੱਤਾ।
ਸਰਪੰਚ ਸਾਹਿਬ, ਇਹ ਕਿੰਨੇ ਪਿੰਡਾਂ ਤੋਂ ਕਿੰਨੇ ਪਿੰਡਾਂ ਨੂੰ ਮਿਲਿਆ?
ਇਹ ਦੇਖੋ, ਮੇਰੀ ਨੌਲੇਜ ਹੈ ਜੀ ਤੇਰਾਂ ਹਜ਼ਾਰ ਪਿੰਡ ਹੈ ਜੀ ਆਪਣੇ ਪਿੰਡ 'ਚ ਅਪਰੋਕਸੀਮੇਟਲੀ ਅੰਦਾਜ਼ਨ, ਅਤੇ ਉਹਦੇ 'ਚ ਛੇ ਪਿੰਡਾਂ ਨੂੰ ਮਿਲਿਆ ਸੀ ਅਤੇ ਛੇ ਪਿੰਡਾਂ 'ਚੋਂ ਜਾਣੀ ਮੈਨੂੰ ਇੱਕ ਸਰਪੰਚ ਸਾਹਿਬ ਮਿਲੇ ਸੀ ਇੱਕ ਪਿੰਡ ਦੇ, ਉਹ ਅੰਮ੍ਰਿਤਧਾਰੀ ਨਹੀਂ ਸੀ, ਉਹ ਚਲੇ ਗਏ ਸੀ ਅੰਦਰ। ਬਾਕੀ ਹੋਰ ਕਿੱਧਰ ਗਏ ਮੈਨੂੰ ਨਹੀਂ ਪਤਾ ਵੀ ਗਏ ਨੇ, ਅਤੇ ਮੈਂ ਅੰਮ੍ਰਿਤਧਾਰੀ ਸੀ, ਮੈਨੂੰ ਉਹਨਾਂ ਨੇ ਅਲਾਉ ਨਹੀਂ ਕੀਤਾ।
ਕਿਹਨਾਂ ਵੱਲੋਂ ਦਿੱਤਾ ਗਿਆ ਸੀ ਤੁਹਾਨੂੰ ਇਹ?
ਇਹ ਦਿੱਤਾ ਗਿਆ ਸੀ ਜੀ ਜਲ ਜੀ ਆਪਣੇ ਉਹਦੇ ਨੇ ਜਲ ਮਿਨਿਸਟਰ ਨੇ ਸ਼ਿਵਮ ਓਮ ਨਾਇਕਣ ਜਿਹਦਾ ਨਾਮ ਸੀ ਉਹਨਾਂ ਦਾ, ਕਰਨਾਟਕਾ ਤੋਂ, ਉਹਨਾਂ ਨੇ ਦਿੱਤਾ ਸੀ। ਚੌ
ਮੁੱਖ ਕਾਰਨ ਕੀ ਰਿਹਾ? ਪਿੰਡ ਨੇ ਇਜਲਾਸ ਕੀਤਾ, ਕੀ ਰੋਸ ਰਿਹਾ, ਕਿਉਂ ਵਾਪਸ ਮੋੜਤਾ?
ਰੋਸ ਸੀਗਾ, ਦੇਖੋ ਜਿਵੇਂ ਸੰਵਿਧਾਨ 'ਚ ਚਾਰ ਛੇ ਇੰਚੀ ਅਲਾਓ ਹੈ ਜੀ ਆਪਾਂ ਨੂੰ ਸ੍ਰੀ ਸਾਹਿਬ ਅੰਦਰ ਲੈ ਕੇ ਜਾਣੀ, ਅਤੇ ਉੱਥੇ ਚਾਰ ਇੰਚ ਦੀ ਸੀ, ਬਾਅਦ 'ਚ ਅਸੀਂ ਦੇਖੀ ਵੀ ਕਿੰਨੀ ਹੈ, ਅਤੇ ਉਹਨਾਂ ਨੇ ਚਾਰ ਇੰਚੀ ਵੀ ਅਲਾਓ ਨਹੀਂ ਕੀਤੀ ਅਤੇ ਉੱਪਰੋਂ ਸਾਨੂੰ ਆਫਰ ਕੀਤਾ ਗਿਆ ਵੀ ਤੁਸੀਂ ਇਹਨੂੰ ਉਤਾਰ ਕੇ ਰੱਖ ਜੋ, ਰੂਮ ਬਣੇ ਹੋਏ ਨੇ, ਅਤੇ ਵਾਪਸੀ ਜਾ ਕੇ ਲੈ ਲਿਓ, ਅਤੇ ਉਹ ਫਿਰ ਸਾਡਾ ਜ਼ਮੀਰ ਨੂੰ ਉਹਨੂੰ ਅਲਾਓ ਕਰਦਾ ਸੀ ਅਤੇ ਫਿਰ ਅਸੀਂ ਵਾਪਸ ਆ ਗਏ।
ਸਰਕਾਰ ਵੱਲੋਂ ਕੋਈ ਨੋਟਿਸ ਲਿਆ ਗਿਆ ਸੀ ਉਹਨਾਂ ਖਿਲਾਫ ਜਾਂ ਕੋਈ ਐਸਜੀਪੀਸੀ ਵੱਲੋਂ?
ਨਹੀਂ ਜੀ, ਕਿਸੇ ਵੱਲੋਂ ਕੋਈ ਨੋਟਿਸ ਨਹੀਂ ਆਇਆ। ਹੁਣ ਅਸੀਂ ਐਸ ਜੀ ਪੀ ਸੀ ਪ੍ਰਧਾਨ ਸਾਹਿਬ ਨੂੰ ਅਤੇ ਪੰਜਾਬ ਸਰਕਾਰ ਨੂੰ, ਆਪਣੇ ਕੇਂਦਰ ਸਰਕਾਰ ਨੂੰ, ਸਾਰਿਆਂ ਨੂੰ ਇਹ ਭੇਜਿਆ ਬਾਏ ਪੋਸਟ ਵੀ ਇਹਦੇ ਕੋਈ ਅਗੇਂਸਟ ਐਕਸ਼ਨ ਲਿਆ ਜਾਵੇ, ਬਟ ਹਜੇ ਤੱਕ ਕੋਈ ਐਕਸ਼ਨ ਨਹੀਂ ਲਿਆ।
ਐਸਜੀਪੀਸੀ ਦਾ ਕੋਈ ਵੀ ਨੁਮਾਇੰਦਾ ਤੁਹਾਡੇ ਕੋਲ ਆਇਆ ਨਹੀਂ ਪਿੰਡ?
ਨਹੀਂ, ਉਸ ਤੋਂ ਬਾਅਦ ਕੋਈ ਨਹੀਂ ਆਇਆ ਜੀ। ਇੱਕ ਗਰੇਵਾਲ ਸਾਹਿਬ ਦਾ ਪਹਿਲਾਂ ਫੋਨ ਆਇਆ ਸੀ ਸੋਲਾਂ ਸਤਾਰਾਂ ਅਗਸਤ ਨੂੰ, ਉਸ ਤੋਂ ਬਾਅਦ ਕੋਈ ਕਿਸੇ ਦਾ ਕਾਲ ਨਹੀਂ ਕੋਈ ਆਇਆ।
ਕੋਈ ਉੱਥੋਂ ਨਾਭੇ ਉਹਨਾਂ ਦਾ ਕੋਈ ਨੁਮਾਇੰਦਾ, ਮੈਨੇਜਰ ਜਾਂ ਕੋਈ ਮੈਂਬਰ ਵਗੈਰਾ?
ਨਹੀਂ, ਕੋਈ ਨਹੀਂ ਆਇਆ।
ਸਿੱਖਾਂ ਦੀ ਪ੍ਰਮੋਦ ਸੰਸਥਾ ਐਸਜੀਪੀਸੀ ਆ, ਕਿਸ ਤਰ੍ਹਾਂ ਦੇਖਦੇ ਹੋ ਜੇ ਤੁਹਾਡੀ ਉਹ ਸੁਣਵਾਈ ਨੂੰ ਤੇ ਆਮ ਲੋਕਾਂ ਦਾ ਤਾਂ ਕੀ ਹੋਣਾ?
ਇਹੀ ਗੱਲ ਹੈ ਜੀ, ਦੇਖੋ ਆਪਾਂ ਪੰਜਾਬ 'ਚ ਰਹਿ ਕੇ ਤਾਂ ਆਪਾਂ ਨੂੰ ਬੜਾ ਲੱਗਦਾ, ਮਾਣ ਹੁੰਦਾ ਪੰਜਾਬ 'ਚ ਆਪਾਂ ਲੰਗਰ ਲਾਉਂਦੇ ਹਾਂ, ਸੇਵਾ ਕਰਦੇ ਹਾਂ। ਹੁਣ ਹੜ੍ਹ ਹੜ੍ਹ ਆਏ ਹੋਏ ਨੇ, ਉੱਥੇ ਵੀ ਆਪਾਂ ਦੇਖਦੇ ਹਾਂ ਬੜਾ ਯੋਗਦਾਨ ਪਾ ਰਹੇ ਨੇ ਪੰਜਾਬੀ, ਪਰ ਜਦ ਪ੍ਰੈਕਟੀਕਲੀ ਆਪਾਂ ਆਪਣੀ ਸਟੇਟ ਤੋਂ ਬਾਹਰ ਜਾਂਦੇ ਹਾਂ ਫਿਰ ਪਤਾ ਲੱਗਦਾ ਵੀ ਆਪਣਾ ਕੀ ਕਿਰਦਾਰ ਹੈ। ਆਪਾਂ ਨੂੰ ਸੈਕਿੰਡ ਦਰਜੇ ਦੇ ਇੱਕ ਨਾਗਰਿਕ ਮੰਨਿਆ ਜਾ ਰਿਹਾ ਅਤੇ ਉੱਥੇ ਜਾ ਕੇ ਸਾਰਾ ਕਲੀਅਰ ਪਿਕਚਰ ਹੁੰਦੀ ਹੈ ਵੀ ਆਪਾਂ ਪ੍ਰੋਪਰ ਆਪਾਂ ਨੂੰ ਹਜੇ ਆਜ਼ਾਦੀ ਨਹੀਂ ਮਿਲੀ ਹੈ।
ਤੁਹਾਨੂੰ ਕਲੀਅਰ ਕੀ ਉਹਨਾਂ ਨੇ ਇੰਸਟਰਕਸ਼ਨ ਦਿੱਤੀ ਸੀ ਉੱਥੇ ਜਦੋਂ ਤੁਸੀਂ ਪਹੁੰਚੇ?
ਉੱਥੇ ਦੇਖੋ ਜੀ, ਪਹਿਲਾਂ ਇੱਕ ਪਹਿਲਾਂ ਰੋਕ ਲਿਆ ਸੀ, ਉਹਨਾਂ ਨੇ ਕਹਿ ਤਾ ਸੀਨੀਅਰ ਨਾਲ ਗੱਲ ਕਰ ਲਓ, ਅੱਗੇ ਚਲੇ ਗਏ, ਉਹਨਾਂ ਨੇ ਫਿਰ ਉੱਥੇ ਰੋਕਿਆ, ਉਹ ਕਹਿ ਬਹਿਸ ਹੋਈ ਥੋੜ੍ਹੀ ਬਹੁਤੀ, ਉਹਨੇ ਸੀਨੀਅਰ ਨਾਲ ਗੱਲ ਕਰਾਈ। ਮੈਂ ਪਹਿਲਾਂ ਵੀ ਦੱਸਿਆ ਸੀ ਏ ਏ ਐਸ ਪੀ ਸੀਗੇ ਉਹ ਸ਼ਸ਼ੀਕਾਂਤ ਗੌਰ ਜੀ, ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਹ ਅਲਾਓ ਨਹੀਂ ਹੈਗਾ। ਉਹਨਾਂ ਨੇ ਇੱਕ ਦੋ ਫੋਨ ਵੀ ਕੀਤੇ ਸੀ ਉੱਪਰ, ਅਤੇ ਉਹ ਫੋਨ ਕਰਕੇ ਉਹ ਉਹਨਾਂ ਨੇ ਫਿਰ ਦੁਬਾਰਾ ਉਹੀ ਰਿਪੀਟ ਕੀਤਾ, ਕਹਿੰਦੇ ਸਰ ਸਾਨੂੰ ਉੱਪਰੋਂ ਅਲਾਓ ਨਹੀਂ ਹੈਗਾ ਵੀ ਤੁਸੀਂ ਜੇ ਜਾਣੀ ਹੈ। ਮੈਂ ਕਿਹਾ ਸਰ ਤੁਸੀਂ ਇਨਵਾਈਟ ਕੀਤਾ ਸੀ, ਕਿਹੜਾ ਵੈਸੇ ਆ ਗਏ, ਵੀ ਜੇ ਤੁਸੀਂ ਇਨਵਾਈਟ ਕੀਤਾ ਸੀ ਤਾਂ ਆਏ ਸੀ। ਅਤੇ ਉਹ ਕਹਿੰਦੇ ਸਰ ਜੇ ਤੁਸੀਂ ਜਾਣਾ ਹੀ ਚਾਹੁੰਦੇ ਹੋ ਤੁਸੀਂ ਇਹਨੂੰ ਉਤਾਰ ਕੇ ਰੱਖ ਜੋ, ਵਾਪਸੀ 'ਚ ਆ ਕੇ ਪਾ ਲਿਓ। ਅਤੇ ਫਿਰ ਮੈਂ ਕਿਹਾ ਵੀ ਨਹੀਂ ਸਰ, ਇਹ ਅਸੀਂ ਨਹੀਂ ਕਰਨਾ ਹੈਗਾ।
ਸਰਪੰਚ ਸਾਹਿਬ, ਜਲਾਲਤ ਮਹਿਸੂਸ ਕਰਦੇ ਹੋ ਕਿ ਗੁਲਾਮੀ ਮਹਿਸੂਸ ਕਰਦੇ ਹੋ ਜੋ ਘਟਨਾ ਤੁਹਾਡੇ ਨਾਲ ਵਾਪਰੀ ਹੈ?
ਇਹ ਦੋ ਹੀ ਗੱਲਾਂ ਨੇ ਜੀ, ਉੱਥੇ ਤਾਂ ਜਲਾਲਤ ਵੀ ਹੋਈ, ਬੇਇੱਜ਼ਤੀ ਸਾਰਾ ਕੁਛ ਹੀ ਸੀਗਾ, ਅਤੇ ਗੁਲਾਮੀ ਤਾਂ ਮਹਿਸੂਸ ਹੋ ਰਹੀ ਹੈ, ਉਹ ਆਪਾਂ ਨੂੰ ਮਹਿਸੂਸ ਕਰਵਾ ਰਹੇ ਨੇ ਵਾਰ-ਵਾਰ ਵੀ ਹਾਂ ਤੁਸੀਂ ਹਜੇ ਗੁਲਾਮ ਹੋ, ਆਜ਼ਾਦ ਨਹੀਂ ਹੈਗੇ, ਇਹ ਹੈਗਾ।
ਖਬਰਾਂ ਵੀ ਨਸ਼ਰ ਹੋਈਆਂ, ਕੋਈ ਲੱਗਿਆ ਨਹੀਂ ਕੋਈ
ਹਾਂ, ਜਿੰਨਾ ਦੇਖੋ ਮੀਡੀਆ ਨੇ ਬੜਾ ਸਾਥ ਦਿੱਤਾ ਸਾਡਾ ਅਤੇ ਬੜੀ ਹਾਈਲਾਈਟ ਹੋ ਗਈ ਸੀ ਖਬਰ, ਬਟ ਕੋਈ ਉਹਨਾਂ ਨੇ ਜਿਵੇਂ ਕਹਿੰਦੇ ਵੀ ਜੂੰ ਨਹੀਂ ਸਰਕੀ ਉਹਨਾਂ ਦੇ ਸਿਰ 'ਤੇ ਸਰਕਾਰ ਦੇ ਕਿਸੇ ਦੇ ਵੀ, ਕੋਈ ਉਹਨਾਂ ਵੱਲੋਂ ਐਕਸ਼ਨ ਨਹੀਂ ਲਿੱਤਾ ਗਿਆ, ਕੁਛ ਨਹੀਂ ਹੋਇਆ।
ਕੋਈ ਉਮੀਦ ਕਰਦੇ ਹੋ ਉੱਥੇ ਕੋਈ ਹੋਰ?
ਦੇਖੋ ਜੇ ਹੁਣ ਕੁਛ ਹੋ ਜੇ ਜੀ, ਬਟ ਲੱਗਦਾ ਨਹੀਂ ਹੈਗਾ ਕੋਈ।
ਤੇ ਸਰਪੰਚ ਨੂੰ ਐਂਟਰ ਹੋਣ ਦਿੱਤਾ ਗਿਆ ਅੰਮ੍ਰਿਤਧਾਰੀ ਹੋਣ ਕਰਕੇ, ਅਵਾਰਡ ਵਾਪਸ ਕਰਾਇਆ।
ਸਰਪੰਚ ਸਾਹਿਬ ਦੇ ਸ੍ਰੀ ਸਾਹਿਬ ਪਾਉਣ ਕਰਕੇ ਇਹਨਾਂ ਨੇ ਐਂਟਰ ਨਹੀਂ ਆਉਣ ਦਿੱਤਾ, ਉਹਦੇ ਕਰਕੇ ਇਹਨਾਂ ਨੂੰ ਵਾਪਸੀ ਕਰਨੀ ਪਈ। ਜੋ ਅਸੀਂ ਹੁਣ ਅੱਜ ਨਾਭੇ ਦੇ ਵਿੱਚ ਆਏ ਹਾਂ ਐਸਡੀਐਮ ਮੈਡਮ ਕੋਲ, ਉਹਨਾਂ ਨੂੰ ਜੋ ਸਨਮਾਨਿਤ ਸਾਨੂੰ ਸਰਪੰਚ ਸਾਹਿਬ ਨੇ ਕੀਤਾ ਸੀ, ਉਹ ਅਸੀਂ ਵਾਪਸ ਕਰ ਕੇ ਵਾਪਸ ਚੱਲੇ ਹਾਂ।
ਫਿਰ ਮਹਿਸੂਸ ਕਰਦੇ ਹੋ?
ਮਹਿਸੂਸ ਤਾਂ ਇਹੀ ਕਰਦੇ ਹਾਂ ਜੀ ਵੀ ਸਾਨੂੰ ਹੁਣ ਗੁਲਾਮੀ ਸਹਿਣੀ ਫੇਰ ਪਊਗੀ ਦੁਬਾਰੇ। ਪਹਿਲਾਂ ਅੰਗਰੇਜ਼ਾਂ ਮੌਕੇ ਦੀ, ਹੁਣ ਕਾਲੇ ਅੰਗਰੇਜ਼ ਨੇ, ਇਹ ਤਾਂ ਹੁਣ ਸਾਨੂੰ ਗੁਲਾਮੀ ਸਹਿਣੀ ਓ ਪੈਣੀ, ਨਹੀਂ ਤਾਂ ਫਿਰ ਆਪਦਾ ਰਾਜ ਲੈਣਾ ਪਊਗਾ, ਤਾਂ ਹੀ ਆਪਣੀ ਗੁਲਾਮੀ ਪਿੱਛੋਂ।
ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਤੋਂ ਫਿਰ ਕੋਈ ਸਰਪੰਚ ਪਿੰਡ ਦਾ ਜਾਂ ਕੋਈ ਪਿੰਡ ਵਾਸੀ ਇਸ ਤਰ੍ਹਾਂ ਦਾ ਨਹੀਂ ਕਰੂਗਾ, ਚੰਗਾ ਕੰਮ ਹੀ ਨਹੀਂ ਕਰੂਗਾ?
ਫਿਰ ਕਾਹਨੂੰ ਕਰੂਗਾ ਜੀ ਕੰਮ? ਜੇ ਕੰਮ ਕੀਤੇ ਨਹੀਂ ਤਾਂ ਹੀ ਉਹਨਾਂ ਕੁਛ ਹੋਇਆ। ਸਾਡੀ ਪਿਛਲੀ ਪੰਚਾਇਤ ਨੇ ਵਧੀਆ ਕੰਮ ਕੀਤਾ, ਸਾਡੀ ਹੁਣ ਵਾਲੀ ਪੰਚਾਇਤ ਨੇ ਵਧੀਆ ਕੰਮ ਕਰ ਰਹੀ ਆ। ਤੇ ਤੇਰਾਂ ਹਜ਼ਾਰ ਪਿੰਡ ਦੇ ਵਿੱਚੋਂ ਛੇ ਪਿੰਡ ਲੈਤੇ ਗਏ ਤੇ ਉੱਥੇ ਸਾਡੇ ਸਰਪੰਚ ਸਾਹਿਬ ਨੇ ਐਂਟਰ ਨਹੀਂ ਹੋਣ ਦਿੱਤਾ। ਕੀ ਹੈ ਮੋਦੀ ਸਾਹਿਬ ਕੋਲ ਕਿਰਪਾਨ ਮਾਰ ਰਹੇ ਤੇ ਦੂਰੋਂ ਖੜ ਕੇ, ਉਹ ਦੀ ਕਿਰਪਾਨ ਉੱਥੇ ਚਲੀ ਜਾਂਦੀ। ਇਹਦੇ ਕਰਕੇ ਹੀ ਸਾਨੂੰ ਜੋ ਜੋ ਸਨਮਾਨ ਦਿੱਤਾ ਸੀ, ਅਸੀਂ ਵਾਪਸ ਕਰਕੇ ਐਸਡੀਐਮ ਸਾਹਿਬ ਨੂੰ ਅੱਜ ਨਾਭੇ ਤੋਂ ਜਾ।
ਸਿੰਘ ਨੂੰ ਲਾਲ ਕਿਲੇ ਦੇ ਅੰਦਰ ਸਿਰਫ ਸੰਵਿਧਾਨ ਦੇ ਮੁਤਾਬਕ, ਜਦੋਂ ਕਿ ਛੇ ਇੰਚੀ ਕਿਰਪਾਨ ਪਾ ਕੇ ਹਰ ਸਿੰਘ ਅੰਦਰ ਐਂਟਰ ਹੋ ਸਕਦਾ ਹੈ, ਚਾਰ ਇੰਚੀ ਕਿਰਪਾਨ ਪਾ ਕੇ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ। ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਦਿੱਤੀ ਖੰਡੇ ਬਾਟੇ ਦੀ ਪੋਹਲ ਛਕੀ ਹੋਣ ਕਰਕੇ ਜੇ ਆਪਾਂ ਗੱਲ ਕਰੀਏ ਤਾਂ ਸਰਪੰਚ ਦੀ ਅਣਖ ਤੇ ਗੈਰਤ ਜਿਉਂਦੀ ਰਹੀ। ਉਹਨਾਂ ਨੂੰ ਇੱਕ ਸ਼ਰਤ ਰੱਖੀ ਗਈ ਕਿ ਤੁਸੀਂ ਸ਼ਮਿਆਨੇ ਤੇ ਟੈਂਟ ਦੇ ਅੰਦਰ ਕਿਰਪਾਨ ਰੱਖ ਕੇ ਅੰਦਰ ਫੰਕਸ਼ਨ ਅਟੈਂਡ ਕਰਨ ਜਾ ਸਕਦੇ ਹੋ, ਸਨਮਾਨ ਲੈ ਸਕਦੇ ਹੋ ਔਰ ਵਾਪਸੀ ਤੇ ਆਪਣੀ ਸ੍ਰੀ ਸਾਹਿਬ ਲੈ ਲੈਣਾ। ਪਰ ਸਰਪੰਚ ਵੱਲੋਂ ਇਸ ਗੱਲ ਤੋਂ ਮਨਾ ਕਰ ਦਿੱਤਾ ਗਿਆ ਔਰ ਪਿੰਡ ਆ ਕੇ ਇਜਲਾਸ ਹੋਇਆ। ਇਜਲਾਸ ਤੋਂ ਬਾਅਦ ਫੈਸਲਾ ਲਿੱਤਾ ਗਿਆ ਕਿ ਜੋ ਸਨਮਾਨ, ਜੋ ਅਵਾਰਡ ਹੈ ਜੋ ਦਿੱਤਾ ਗਿਆ, ਉਹ ਵਾਪਸ ਕੀਤਾ ਜਾਊਗਾ। ਅੱਜ ਇਹਨਾਂ ਵੱਲੋਂ ਐਸਡੀਐਮ ਨਾਭਾ ਇਸ਼ਮਤ ਵਿਜੇ ਸਿੰਘ ਨੂੰ ਅਵਾਰਡ ਹੈ ਜਿਹੜਾ ਵਾਪਸ ਕਰ ਦਿੱਤਾ ਗਿਆ। ਉਹ ਆਪਣੇ ਥਰੂ ਉੱਪਰ ਡੀਸੀ ਨੂੰ ਜਾਂ ਕੇਂਦਰ ਦੀ ਸਰਕਾਰ ਨੂੰ ਅਵਾਰਡ ਹੈ ਜਿਹੜਾ ਮੋੜਨਗੇ। ਕੈਮਰਾਮੈਨ।